ਹਾਂਜੀ, welcome ਹੋ ਗਿਆ ਜੀ ਦੋਸਤਾਂ, ਸੱਜਣਾਂ ਦੇ ਭਰਾਵਾਂ ਦਾ ਸਾਡੇ ਚੈਨਲ pigeon unplug ਤੇ। ਤੇ ਜਿਹੜੇ ਵੀ ਸੱਜਣ ਚੈਨਲ ਤੇ ਆਏ ਨਵੇਂ, ਚੈਨਲ ਨੂੰ ਸਭ ਤੋਂ ਪਹਿਲਾਂ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਦਿਓ। ਬਹੁਤ ਵਧੀਆ ਟੌਪਿਕ ਵੀਰ ਜੀ ਅੱਜ ਮੈਂ ਲੈ ਕੇ ਆਇਆ ਤੁਹਾਡੇ ਵਾਸਤੇ। ਸਭ ਤੋਂ ਪਹਿਲਾਂ ਉਹਨਾਂ ਭਰਾਵਾਂ ਦਾ ਬਹੁਤ thank you, ਸ਼ੁਕਰੀਆ, ਜਿਹੜੇ ਕਮੈਂਟ ਕਰਦੇ ਵਧੀਆ ਵਧੀਆ ਤੇ ਡਿਮਾਂਡ ਕਰਦੇ ਕਿ ਇਸ ਤਰ੍ਹਾਂ ਦੀ ਵੀਡੀਓ ਦਿਓ, ਇਸ ਤਰ੍ਹਾਂ ਦੀ ਦਿਓ। ਠੀਕ ਹੈ ਜੀ। ਕੱਲ੍ਹ ਕਿਸੇ ਬੰਦੇ ਨੇ, ਕਿਸੇ ਵੀਰ ਨੇ, ਕਿਸੇ ਸੱਜਣ ਨੇ ਨਾ ਕਮੈਂਟ ਕੀਤਾ ਸੀ ਇੱਕ ਕਿ ਭਾਜੀ ਇਹੋ ਜਿਹੀ ਕੋਈ ਵੀਡੀਓ ਬਣਾਓ ਜਾਂ ਇਹੋ ਜਿਹਾ ਕੋਈ ਤਰੀਕਾ ਦੱਸੋ ਜਿਹਦੇ ਵਿੱਚ ਕਹਿਰ ਦੀ ਗਰਮੀ 'ਚ ਕਬੂਤਰ ਸ਼ਾਮ ਤੱਕ ਉੱਡੇ, ਬਗੈਰ ਕਿਸੇ ਨਸ਼ੇ ਪੱਤੇ ਤੋਂ, ਬਗੈਰ ਕਿਸੇ ਦਵਾਈ ਦਾਰੂ ਤੋਂ। ਠੀਕ ਹੈ ਜੀ। ਤੇ ਉਸ 'ਤੇ ਵੀ ਅੱਗੇ ਵੀਡੀਓ ਲੈ ਕੇ ਆਵਾਂਗੇ। ਅੱਜ ਮੈਂ ਵੀਡੀਓ ਬਹੁਤ ਵਧੀਆ ਟੌਪਿਕ ਕਵਰ ਕਰਨ ਲੱਗਾ, ਜਿਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਯਾਰ, ਵੀਡੀਓ ਆਪਾਂ ਹੋਰ ਬੜੀਆਂ ਵੇਖਦੇ ਯਾਰ, ਹੋਰ ਅਸੀਂ ਕਬੂਤਰ ਸੇਲ ਪਰਚੇਜ਼, ਕੋਈ ਉਸਤਾਦ ਕਿਸੇ ਨਾਲ ਲੜ ਰਿਹਾ, ਕੋਈ ਕਿਸੇ ਨਾਲ ਰੌਲਾ ਪੈ ਰਿਹਾ, ਕੋਈ ਕੁਝ ਹੋ ਰਿਹਾ, ਕੋਈ ਕੁਝ ਹੋ ਰਿਹਾ, ਕੋਈ ਪਾਰਟੀਆਂ ਦਾ ਕੋਈ ਝਗੜਾ, ਇਹੋ ਜਿਹੀ ਵੀਡੀਓ ਸੱਜਣੋ ਅਸੀਂ ਬੜੀਆਂ ਵੇਖਦੇ ਹਾਂ, ਪਰ ਜਿਹੜੀ ਕੰਮ ਦੀ ਵੀਡੀਓ ਨਾ ਉਹ ਵੇਖਣ ਵਾਸਤੇ ਸਾਡੇ ਕੋਲ ਟਾਈਮ ਨਹੀਂ ਹੈਗਾ। ਤੇ ਚਲੋ ਸਾਰਿਆਂ ਦਾ ਬੜਾ ਸ਼ੁਕਰੀਆ ਜਿਹੜੇ ਵੀਡੀਓ ਵੇਖਦੇ, ਜਿਹੜੇ ਨਹੀਂ ਵੇਖਦੇ ਸਕਿੱਪ ਕਰ ਦਿੰਦੇ ਉਹਨਾਂ ਵਾਸਤੇ ਵੀ। ਤੇ ਟੌਪਿਕ ਐਡਾ ਵਧੀਆ ਲੈ ਕੇ ਆਇਆ ਅੱਜ ਯਾਰ, ਬਹੁਤ ਕੁਝ ਤੁਹਾਨੂੰ ਸਿੱਖਣ ਨੂੰ ਮਿਲੂਗਾ। ਤੇ ਜੇ ਆਪਾਂ ਹੋਰ ਚੀਜ਼ਾਂ ਵੇਖਣੀਆਂ ਨਾ, ਫਿਰ ਕਬੂਤਰਬਾਜ਼ੀ 'ਚ ਨਾਂ ਨਹੀਂ ਬੰਦੇ ਦਾ ਨਿਕਲਦਾ। ਫਿਰ ਆਪਾਂ ਸਾਰੀ ਉਮਰ ਉਸਤਾਦਾਂ ਦੇ ਜਾਂ ਹੋਰ ਲੋਕਾਂ ਦੇ ਮੁਹਤਾਜ ਹੀ ਰਹਾਂਗੇ ਯਾਰ, ਦਹੀਂ ਗੋਲੀ, ਦਹੀਂ ਦਾਰੂ, ਦਹੀਂ ਦਵਾਈ ਜਾਂ ਦਹੀਂ ਕੋ ਪਾਣੀ। ਠੀਕ ਆ ਯਾਰ, ਆਪ ਸਿੱਖੋ ਮੇਰੇ ਭਰਾ, ਰਿਸਰਚ ਕਰੋ ਆਪ। ਠੀਕ ਆ। ਜਿਹੜਾ ਮੈਂ ਤੁਹਾਨੂੰ ਅੱਜ ਟੌਪਿਕ ਤੇ ਵੀਡੀਓ ਲੈ ਕੇ ਆਇਆ ਨਾ, ਬਹੁਤ ਹੀ ਤਕੜਾ ਟੌਪਿਕ ਆ। ਜੇ ਟੌਪਿਕ ਨੂੰ ਤੁਸੀਂ ਸਮਝ ਗਏ ਨਾ, ਤੇ ਕਬੂਤਰਬਾਜ਼ੀ ਦੇ ਵਿੱਚ ਯਾਰ ਤੁਹਾਡਾ ਕੋਈ ਬਰਾਬਰੀ ਬਹੁਤ ਮੁਸ਼ਕਲ ਹੋਊ ਕਿਸੇ ਕੋਲ। ਔਰ ਹਾਰੋਗੇ ਵੀ ਤੇ ਤੁਸੀਂ ਆਪਣੀ ਕਿਸਮਤ ਨਾਲ, ਜੇ ਹਾਰ ਜਾਓ ਤੇ ਹਾਰ ਜਾਓ, ਰੱਬ ਤੁਹਾਨੂੰ ਹਰਾ ਦੇ ਹਰਾ ਦੇ, ਬੰਦਾ ਨਾ ਤੈਨੂੰ ਹਰਾ ਸਕਦਾ। ਠੀਕ ਹੈ ਜੀ। ਟੌਪਿਕ ਦੀ ਗੱਲ ਕਰਦਾ ਮੈਂ, ਟੌਪਿਕ ਲੈ ਕੇ ਆਇਆ ਵੀਰ, ਕਬੂਤਰ ਗਰਮ ਉੱਡਦਾ, ਠੰਡਾ ਉੱਡਦਾ ਤੇ ਮੋਧ ਜਾਂ ਮੋਹਦਿਲ ਉੱਡਦਾ। ਇਹ 'ਤੇ ਆਪਾਂ ਅੱਜ ਚਰਚਾ ਕਰਨੀ ਆ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਯਾਰ, ਇੱਕ ਨਾ ਉਸਤਾਦ ਹੁੰਦੇ ਸੀ ਬੜੇ ਤਗੜੇ ਨਾ ਪਾਕਿਸਤਾਨ ਦੇ ਵਿੱਚ, ਡਾਕਟਰ ਅਬਦੁਲ ਗਨੀ। ਇੱਕ ਨਾ ਉਹਨਾਂ ਦੀ ਮੈਂ ਇੰਟਰਵਿਊ ਸੁਣੀ ਸਮਾਂ ਪਹਿਲਾਂ, ਕੋਈ ਤਿੰਨ ਚਾਰ ਸਮਾਂ ਪਹਿਲਾਂ। ਉਹਦੇ ਵਿੱਚ ਯਾਰ ਉਹਨਾਂ ਨੇ ਇੱਕ ਗੱਲ ਕਹੀ ਸੀ, ਉਹ ਗੱਲ ਨੇ ਯਾਰ ਮੇਰੇ ਦਿਮਾਗ 'ਤੇ ਬੜਾ ਅਸਰ ਪਾਇਆ। ਉਹ ਇੱਕ ਗੱਲ ਆਂਦੇ ਸੀ ਵੀ ਯਾਰ ਕਬੂਤਰਬਾਜ਼ ਜਾਂ ਉਸਤਾਦ ਇਹੋ ਜਿਹਾ ਹੋਵੇ, ਜਦੋਂ ਦਿਲ ਕਰੇ ਕਬੂਤਰ ਉਡਾ ਦੇ ਤੇ ਜਦੋਂ ਦਿਲ ਕਰੇ ਕਬੂਤਰ ਨਾ ਉਡਾਵੇ। ਮਤਲਬ ਵੀ ਜਦੋਂ ਉਹਦਾ ਦਿਲ ਕਰੇ ਉਦੋਂ ਕਬੂਤਰ ਟਾਈਮ ਮਾਰਨ ਤੇ ਜਦੋਂ ਉਹਦਾ ਜੀਅ ਕਰੇ ਨਾ ਮਾਰਨ। ਆਂਦੇ ਕਿ ਮੇਰੇ ਕੋਲ ਇਹੋ ਜਿਹਾ ਨੁਕਤਾ ਵਾ, ਇਹੋ ਜਿਹੀ ਦਵਾਈ ਦਾਰੂ ਜਾਂ ਇਹੋ ਜਿਹੀ ਕੋਈ ਖੇਡ ਆ ਜਿਹਦੇ ਨਾਲ ਮੈਂ ਉਹਨਾਂ ਨੂੰ ਕਬੂਤਰਾਂ ਦੇ ਜਦੋਂ ਯੂਜ਼ ਕਰਦਾ ਨਾ, ਜਦੋਂ ਕਬੂਤਰ ਮੈਂ ਨਵੇਂ ਕੱਢਦਾ ਤੇ ਮੇਰੇ ਕਬੂਤਰ ਡੇਢ ਜਾਂ ਦੋ ਟਾਵਰ ਤੋਂ ਉੱਚੇ ਹੀ ਨਹੀਂ ਜਾਂਦੇ। ਉਹ ਹਾਈ ਫਲਾਇਰ ਕਬੂਤਰਾਂ ਦੀ ਗੱਲ ਕੀਤੀ ਉਹਨਾਂ ਨੇ, ਪਰ ਇਹ ਮਲਵਈਆਂ 'ਤੇ ਵੀ ਚੀਜ਼ ਕਾਮਯਾਬ ਆ ਵੀ ਕਬੂਤਰ ਡੇਢ ਦੋ ਟਾਵਰ ਹੀ ਉੱਡੀ ਜਾਣਗੇ, ਪੰਜ ਘੰਟੇ ਕਰ ਦੇਣ, ਛੇ ਘੰਟੇ ਕਰ ਦੇਣ, ਇਹਨਾਂ ਉੱਪਰ ਨਹੀਂ ਜਾਣਗੇ। ਤੇ ਜਦੋਂ ਮੇਰਾ ਦਿਲ ਕਰੋ ਕਰਦਾ ਤੇ ਮੈਂ ਕਬੂਤਰਾਂ ਨੂੰ ਬੰਦੀ ਕਰਾ ਦਿੰਦਾ ਜਾਂ ਕਬੂਤਰਾਂ ਨੂੰ ਇਹੋ ਜਿਹਾ ਹੱਥ ਲਾਉਣਾ ਜਾਂ ਇਹੋ ਜਿਹੀ ਖੇਡ ਕਰਦਾ ਤੇ ਕਬੂਤਰ ਅਸਮਾਨ 'ਚ ਬੰਦ ਹੋ ਕੇ ਉੱਡਦੇ ਆ। ਮੇਰੇ ਯਾਰ ਇਹ ਚੀਜ਼ ਨੇ ਬੜਾ ਦਿਮਾਗ 'ਤੇ ਅਸਰ ਪਾਇਆ, ਯਾਰ ਕਿਵੇਂ ਹੋ ਸਕਦਾ ਇਸ ਤਰ੍ਹਾਂ। ਪਰ ਮੈਂ ਹੁਣ ਚਾਰ ਸਾਲ ਹੋ ਗਏ ਪੰਜ ਇਸ ਗੱਲ ਨੂੰ, ਉਸ ਤੋਂ ਬਾਅਦ ਆਪਾਂ ਵੀ ਰਿਸਰਚ ਕੀਤੀ, ਬਹੁਤ ਵਰਕ ਕੀਤਾ ਇਸ ਚੀਜ਼ 'ਤੇ, ਆਖਿਰਕਾਰ ਨਤੀਜਾ ਨਿਕਲਿਆ ਯਾਰ ਆਪਾਂ ਵੀ ਮਹਾਰਾਜ ਦੀ ਕਿਰਪਾ ਨਾਲ ਇਹੋ ਜਿਹੀ ਖੇਡ ਹੁਣ ਆਪਣੇ ਕੋਲ ਵੀ ਹੈਗੀ ਆ ਕਿ ਆਪਣੀ ਮਰਜ਼ੀ ਨਾਲ ਕਬੂਤਰ ਜਿੰਨਾ ਚਿਰ ਮਰਜ਼ੀ ਅਸੀਂ ਥੱਲੇ ਉਡਾਈ ਜਾਈਏ ਅਤੇ ਜਦੋਂ ਦਿਲ ਕਰੇ ਕਬੂਤਰ ਨੂੰ ਬੰਦੀ ਬੰਦੀ ਕਰਾ ਦਈਏ। ਅਤੇ ਆਹ ਟੋਪਿਕ ਤੋਂ ਬਾਅਦ ਮੈਂ ਉਹ ਟੋਪਿਕ ਕਵਰ ਕਰਾਂਗਾ ਅਤੇ ਜਿਹੜੇ ਸੱਜਣ ਭਰਾ ਨੇ ਡਿਮਾਂਡ ਇੱਕ ਵੀਡੀਓ ਜ਼ਰੂਰ ਦਿਓ ਜਾਂ ਲੈ ਕੇ ਆਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਵੀਡੀਓ ਕਵਰ ਕਰਾਂਗੇ, ਠੀਕ ਹੈ। ਅਤੇ ਆਹ ਜਿਹੜਾ ਮੈਂ ਟੋਪਿਕ ਅੱਜ ਲੈ ਕੇ ਆਇਆ ਯਾਰ, ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ, ਬਹੁਤ ਤਗੜਾ ਟੋਪਿਕ ਆ ਇਹ, ਕਬੂਤਰਬਾਜ਼ੀ ਦੀ ਜਾਨ ਕਹਿ ਦਿਓ ਇਹਨੂੰ, ਤੇ ਜਾਨ ਆ, ਠੀਕ ਆ। ਤੇ ਵੇਖਿਓ ਜ਼ਰੂਰ ਪੂਰੀ ਵੀਡੀਓ, ਬਹੁਤ ਕੁਝ ਤੁਹਾਨੂੰ ਸਿੱਖਣ ਨੂੰ ਮਿਲੂ, ਸਿੱਖਣ ਵਾਲਾ ਬੰਦਾ ਬੜਾ ਕੁਝ ਸਿੱਖ ਲੂ ਇਹਦੇ ਵਿੱਚੋਂ। ਤੇ ਬਾਕੀ ਜਿਹਨੇ ਨਹੀਂ ਸਿੱਖਣਾ ਯਾਰ ਉਹਨੂੰ ਤੇ ਗੋਲੀਆਂ ਘੋਲ ਕੇ ਤੇ ਕੋਈ ਖਵਾ ਨਹੀਂ ਸਕਦਾ, ਤੇ ਜਿਹਨੇ ਸਿੱਖਣਾ ਨਾ ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ। ਤੇ ਚਲੋ ਚੱਲੀਏ ਆਪਾਂ ਵੀਡੀਓ ਦੇ ਨੈਕਸਟ ਪਾਰਟ ਦੇ ਵਿੱਚ ਤੇ ਤੁਹਾਨੂੰ ਦੱਸੀਏ। ਤੇ ਆਹ ਵੇਖੋ ਵੀਰ ਜੀ, ਕਬੂਤਰ ਆਪਣੇ ਨਿਕਲ ਕੇ ਆ ਗਏ ਆ, ਠੀਕ ਆ। ਆਹ ਵੇਖੋ ਸਾਰੇ ਅੱਠ ਦੇ ਅੱਠ ਕਬੂਤਰ, ਤੇ ਦੋ ਜਿਹੜੇ ਉਤਲੇ ਉਹ ਵੀ ਨਿਕਲ ਆਏ। ਆਹ ਵੇਖੋ ਆ ਗਏ। ਆਹ ਵੇਖੋ ਕਬੂਤਰ ਉੱਤੇ ਉੱਡਦਾ ਵਾਲਾ। ਇਹ ਕਬੂਤਰ ਚਾਰ ਦਿਨ ਪਹਿਲਾਂ ਮੈਂ ਫੜਿਆ, ਚਾਰ ਤੋਂ ਉੱਪਰ ਹੀ ਮੋਹਰਾ ਲੱਗਿਆ ਇਹਨੂੰ, ਤੇ ਅੱਜ ਵੇਖ ਲਓ ਆਪਾਂ ਛੱਡ ਦਿੱਤਾ ਜਿਵੇਂ। ਤੇ ਆਹ ਵੀ ਕਬੂਤਰ ਨਾ ਪਹਿਲਾਂ ਤਾਂ ਨੀਵਾਂ ਨੀਵਾਂ ਉੱਡਦਾ ਤੇ ਹੁਣ ਐ ਨਿਕਲ ਕੇ ਵਧੀਆ ਉੱਡਣ ਡਿਆ। ਉੱਤੇ ਕਬੂਤਰਾਂ ਨਾਲ ਬੰਦ 'ਚ ਵੀ ਗਿਆ, ਮੈਂ ਤੁਹਾਨੂੰ ਦਿਖਾਉਣਾ ਲੱਗ ਜਾਂਦਾ। ਤੇ ਆਹ ਫਿਰ ਠਾਪਾ ਮਾਰਦਾ, ਆਹ ਵੇਖੋ ਲਾਲ ਪੱਲਾ ਕੀਤਾ ਇੱਕ ਇਹਦਾ। ਤੇ ਇਹ ਕਬੂਤਰ ਮੈਂ ਫੜਿਆ ਵਾ ਜੀ, ਠੀਕ ਆ। ਤੇ ਮੇਰੀ ਆਦਤ ਹੁੰਦੀ ਆ ਕਿ ਮੈਂ, ਹਾਂਜੀ ਆਹ ਦੇਖੋ ਵੀਰ ਜੀ ਕਬੂਤਰ ਆ ਉਹ, ਆਹ ਲਾਲ ਪੱਲਾ ਕੀਤਾ ਕਬੂਤਰ ਦਾ। ਤੇ ਇਹ ਕੋਈ ਚਾਰ ਪੰਜ ਦਿਨ ਹੀ ਹੋ ਗਏ ਉਹਨੂੰ ਫੜੇ ਨੂੰ, ਠੀਕ ਆ। ਕੱਲ੍ਹ ਛੱਡਿਆ, ਮਾੜਾ ਮੋਟਾ ਘੁੰਮ ਕੇ ਬਹਿ ਗਿਆ, ਕੱਲ੍ਹ ਦਾਣੇ ਦਾ ਰੱਜਿਆ ਹੀ ਛੱਡਿਆ। ਆਹ ਵੇਖੋ ਦੇਖਦੇ, ਉਹ ਵੇਖੋ ਵੇਖੋ ਕਬੂਤਰ ਫਿਰਦਾ, ਆਹ ਵੇਖੋ, ਆਹ ਵੇਖੋ ਸਾਹਮਣੇ ਬਹੁਤ ਵਧੀਆ ਕਬੂਤਰ ਆ। ਤੇ ਚਲੋ ਚੱਲਦੇ ਹਾਂ ਆਪਾਂ ਆਪਣੇ ਟੌਪਿਕ ਵੱਲ, ਜੇ ਆਓ ਥੱਲੇ ਫਿਰ ਤੁਹਾਨੂੰ ਕਰਾਵਾਂਗੇ ਸ਼ੌਂਕ। ਹਾਂਜੀ ਵੀਰੋ, welcome ਹੋ ਗਿਆ ਜੀ ਤੁਹਾਡਾ ਸਾਡੇ ਚੈਨਲ 'ਤੇ। ਆ ਗਏ ਆਪਾਂ ਆਪਣੇ ਟੌਪਿਕ ਵੱਲ, ਠੀਕ ਹੈ ਜੀ। ਤੇ ਟੌਪਿਕ ਸਾਡਾ ਹੈਗਾ ਜੀ ਅੱਜ ਦਾ ਕਿ ਕਬੂਤਰ ਗਰਮ ਉੱਡਦਾ, ਠੰਡਾ ਉੱਡਦਾ ਤੇ ਜਾਂ ਮੋਤਦਿਲ। ਮੋਤਦਿਲ ਦਾ ਮਤਲਬ ਹੁੰਦਾ ਵੀ ਨਾ ਗਰਮ ਹੋਵੇ ਕਬੂਤਰ ਤੇ ਨਾ ਠੰਡਾ ਹੋਵੇ।
ਵੀਰ ਜੀ, ਇਹ ਮੈਂ ਤੁਹਾਨੂੰ ਸਾਰਾ ਕੁਝ ਡਿਟੇਲ ਦੇ ਵਿੱਚ ਦੱਸੂਗਾ ਅੱਗੇ ਜਾ ਕੇ। ਵੀਡੀਓ ਲਾਸਟ ਤੱਕ ਵੇਖਿਓ, ਸਕਿਪ ਨਾ ਕਰਿਓ। ਫਿਰ ਤੁਹਾਨੂੰ ਤਰੀਕਾ ਵੀ ਦੱਸੂਗਾ ਵੀ ਜੇ ਕਬੂਤਰ ਗਰਮ ਹੋ ਗਿਆ ਜ਼ਿਆਦਾ ਤੇ ਉਹਨੂੰ ਠੰਡਾ ਕਿਵੇਂ ਕਰਨਾ, ਜੇ ਕਬੂਤਰ ਠੰਡਾ ਹੋ ਗਿਆ ਤੇ ਉਹਨੂੰ ਗਰਮ ਕਿਵੇਂ ਕਰਨਾ, ਤੇ ਕਬੂਤਰ ਨੂੰ ਮੁਅਤਦਿਲ ਕਿਵੇਂ ਕਰਨਾ ਵੀ ਜਿਹੜਾ ਕਬੂਤਰ ਉੱਡੇ। ਠੀਕ ਹੈ ਜੀ। ਤੇ ਬਹੁਤ ਵਧੀਆ ਟੌਪਿਕ ਆ। ਮੈਂ ਮੇਰੀ ਇਹ ਇਹ ਚੀਜ਼ ਨੇ ਜਿਹੜੀ ਮੈਂ ਤੁਹਾਨੂੰ ਦੱਸਣ ਲੱਗਾ, ਮੇਰੀ ਕਬੂਤਰਬਾਜ਼ੀ 'ਚ ਬਹੁਤ ਜ਼ਿਆਦਾ ਸੁਧਾਰ ਲਿਆਂਦਾ। ਮੇਰਾ ਆਪਣੇ ਕਬੂਤਰਾਂ 'ਤੇ ਬਹੁਤ ਕੰਟਰੋਲ ਆ। ਮੈਂ ਜੇ ਹਿਸਾਬ ਨਾਲ ਮਰਜ਼ੀ ਕਬੂਤਰਾਂ ਦੀ ਹਿੱਟ ਮਰਾਉਣੀ ਆ ਤੇ ਮਰਾ ਸਕਦਾ। ਕਬੂਤਰ ਜੇ ਬਾਰਾਂ ਇੱਕ ਵਜੇ ਤੱਕ ਬਹਿੰਦੇ ਤੇ ਮੈਂ ਉਹਨਾਂ ਨੂੰ ਦੋ ਤਿੰਨ ਘੰਟੇ ਵਧਾ ਵੀ ਸਕਦਾ। ਤੇ ਜੇ ਮੈਂ ਚਾਹਾਂ ਕਿ ਕਬੂਤਰ ਐਵਰੇਜ ਵਧੀਆ ਬਣੇ, ਕਬੂਤਰ ਇਕੱਠੇ ਬਣ, ਮਤਲਬ ਬੜਾ ਕੁਝ ਇਹ ਚੀਜ਼ਾਂ ਤੁਹਾਨੂੰ ਆ ਜਾਣ ਤੇ ਤੁਹਾਡਾ ਆਪਣੇ ਜਾਨਵਰਾਂ 'ਤੇ ਬੜਾ ਕੰਟਰੋਲ ਹੋ ਜਾਂਦਾ। ਤੁਸੀਂ ਹੁਣ ਕਈ ਬੰਦੇ ਸੋਚ ਕਹਿੰਦੇ ਨੇ, ਯਾਰ ਲੈ ਏਡੀ ਕਿੱਡੀ ਖੇਡ ਆ। ਯਾਰ ਜਦੋਂ ਬੰਦੇ ਨੂੰ ਮਿਹਨਤ ਬੰਦੇ ਨੇ ਕੀਤੀ ਹੁੰਦੀ ਨਾ, ਤੇ ਫਿਰ ਜਦੋਂ ਫਿਰ ਫਿਰ ਤੇ ਗੱਲਾਂ ਹੋਰ ਹੀ ਹੋ ਜਾਂਦੀਆਂ। ਠੀਕ ਹੈ ਜੀ। ਤੇ ਪਰ ਮੇਰੇ ਭਰਾ ਸਿੱਖੋ ਯਾਰ, ਇਹ ਚੀਜ਼ਾਂ ਆਪਾਂ ਵਹਿੰਦੇ ਨਹੀਂ ਆ, ਸਿੱਖਣਾ ਨਹੀਂ ਚਾਹੁੰਦੇ ਆਪਾਂ। ਹੋਰ ਇੱਧਰ ਉੱਧਰ ਦੀਆਂ ਗੱਲਾਂ, ਜਾਂ ਉਹ ਕਬੂਤਰ ਉਹਦੇ ਤਕੜੇ ਉੱਡਦੇ ਮੈਂ ਉਹ ਲੈ ਆਵਾਂ, ਜਾਂ ਉਹ ਮੇਰੇ ਕੋਲ ਹੁੰਦੇ ਫਿਰ ਉੱਡਦੇ। ਯਾਰ ਕਬੂਤਰ ਜਿਹੋ ਜਿਹੇ ਮਰਜ਼ੀ ਹੋਣ, ਪੰਜ ਸੱਤ ਘੰਟੇ ਡਾਰ ਪੰਜ ਚਾਰ ਘੰਟੇ ਦਿੰਦੇ ਹੀ ਆ। ਤੁਹਾਡੀ ਸੰਭਾਲ ਤੇ ਤੁਹਾਡੀ ਖੇਡ ਚਾਹੀਦੀ ਆ। ਠੀਕ ਹੈ ਜੀ। ਸਭ ਤੋਂ ਪਹਿਲਾਂ ਵੀਰ ਜੀ ਆ ਜਾਂਦੇ ਆ ਗਰਮ ਵੱਲ। ਦੇਖੋ ਭਰਾਵੋ, ਜੇ ਕਬੂਤਰ ਜ਼ਿਆਦਾ ਗਰਮ ਹੋ ਜਾਣ ਨਾ, ਫਿਰ ਵੀ ਕਬੂਤਰ ਨਹੀਂ ਉੱਡਦੇ। ਜੇ ਜ਼ਿਆਦਾ ਗਰਮ ਹੋ ਜਾਣ ਤੇ ਫਿਰ ਕਬੂਤਰ ਸ਼ਾਰਟ ਹੋ ਜਾਂਦੇ, ਯਾਨੀ ਕਿ ਫਿਰ ਜਿਹੜਾ ਗਰਮ ਹੁੰਦਾ ਨਾ ਕਬੂਤਰ, ਉਹਦੀ ਮੈਂ ਤੁਹਾਨੂੰ ਇੱਕ ਨਿਸ਼ਾਨੀ ਦੱਸਦਾ ਵੀ ਜਿਹੜਾ ਗਰਮ ਕਬੂਤਰ ਹੁੰਦਾ ਹਰੀਆਂ ਕਾਲੀਆਂ ਜਿਹੀ ਵਿੱਠਾਂ ਮਾਰਨ ਲੱਗ ਜਾਂਦਾ। ਇਹ ਤੋਂ ਤੁਸੀਂ ਹਿਸਾਬ ਲਾ ਲਓ ਵੀ ਤੁਹਾਡਾ ਕਬੂਤਰ ਗਰਮ ਆ। ਤੇ ਗਰਮ ਕਬੂਤਰ ਜਦੋਂ ਜ਼ਿਆਦਾ ਲੋਕ ਕਰ ਦਿੰਦੇ ਆ ਨਾ, ਜਦੋਂ ਬਾਜੀ ਵਾਲੇ ਦਿਨ ਕਿਸੇ ਨੂੰ ਨਹੀਂ ਸਮਾਂ ਪਤਾ ਵੀ ਕਿੰਨਾ ਗਰਮ ਕਰਨਾ, ਕਿਹੜੀਆਂ ਚੀਜ਼ਾਂ ਪਾਉਣੀਆਂ, ਠੀਕ ਆ, ਤੇ ਕਿੰਨਾ ਟਾਈਮ ਗਰਮ ਕਰਨਾ, ਜਿਹਨੂੰ ਆਪਾਂ ਕਹਿੰਦੇ ਦਾਬੂ ਲਾ ਕੇ ਕਰ ਦਿਓ ਜਾਂ ਕਿਵੇਂ, ਉਹ ਕਬੂਤਰ ਫਿਰ ਬੰਦੀ 'ਚ ਵੜ ਜਾਂਦੇ ਆ, ਫਿਰ ਨਿਕਲਦੇ ਨਹੀਂ ਕਬੂਤਰ। ਸ਼ਾਮਾਂ ਨੂੰ ਨਿਕਲ ਕੇ ਬਹਿੰਦੇ ਨਹੀਂ, ਉਹਨਾਂ ਦੀ ਵਾਪਸੀਆਂ ਬਹੁਤ ਘੱਟ ਜਾਂਦੀਆਂ। ਤੇ ਇਹ ਤੋਂ ਬਾਅਦ ਆਏ ਨੇ ਜੇ ਠੰਡਾ ਹੋਵੇ ਕਬੂਤਰ। ਵੀਰੋ ਇੱਕ ਤੁਹਾਨੂੰ ਮੈਂ ਗੱਲ ਦੱਸਦਾ, ਵੈਸੇ ਪਤਾ ਨਹੀਂ ਜ਼ਿਆਦਾ ਲੋਕਾਂ ਨੂੰ ਪਤਾ ਹੋਵੇ ਨਾ ਹੋਵੇ, ਜੇ ਕਬੂਤਰ ਠੰਡਾ ਹੋਵੇ ਨਾ, ਫਿਰ ਵੀ ਕਬੂਤਰ ਜਿਹੜੀਆਂ ਨਾ ਉਹਦੀਆਂ ਨਿਸ਼ਾਨੀਆਂ ਮੈਂ ਤੁਹਾਨੂੰ ਦੱਸ ਦਿੰਦਾ, ਠੰਡੇ ਕਬੂਤਰ ਦੀਆਂ ਨਿਸ਼ਾਨੀਆਂ ਕੀ ਹੁੰਦੀਆਂ। ਜੇ ਉਹਨੂੰ ਉਡਾਓਗੇ ਨਾ ਤੇ ਉਹਨੇ ਜ਼ਿਆਦਾ ਸਮਾਂ ਨਹੀਂ ਉੱਡਣਾ, ਐਂ ਝੱਟ ਇਕੱਠਾ ਜਿਹਾ ਹੋ ਕੇ ਬਹਿ ਜਾਣਾ ਆ ਕੇ, ਤੇ ਮੂੰਹ ਵੀ ਅੱਡ ਲੈਂਦੇ ਆ ਕਿਸੇ ਵੇਲੇ, ਤੇ ਗਰਮ ਵੀ ਅੱਡ ਲੈਂਦੇ, ਠੰਡੇ ਵੀ ਮੂੰਹ ਅੱਡ ਲੈਂਦੇ ਆ। ਤੇ ਠੰਡੇ ਕਬੂਤਰ ਜਿਹੜੇ ਉਸਤਾਦ ਜਾਂ ਸਿਆਣੇ ਲੋਕ ਹੁੰਦੇ, ਉਹਨਾਂ ਨੂੰ ਉਹ ਫੜ ਲੈਂਦੇ ਆ ਵੀ ਕਬੂਤਰ ਮੇਰਾ ਗਰਮ ਹੈ ਜਾਂ ਠੰਡਾ ਹੈ। ਠੀਕ ਹੈ, ਤੇ ਇਹ ਮੈਂ ਤੁਹਾਨੂੰ ਦੱਸ ਦਿੱਤੀਆਂ ਵਾ ਗਰਮ ਕਬੂਤਰ ਦੀਆਂ ਨਿਸ਼ਾਨੀਆਂ ਤੇ ਠੰਡੇ ਕਬੂਤਰ ਦੀਆਂ ਨਿਸ਼ਾਨੀਆਂ। ਹੁਣ ਮੰਨ ਲਓ ਤੁਹਾਡਾ ਕਬੂਤਰ ਠੰਡਾ ਹੋ ਗਿਆ, ਯਾਰ ਚੀਜ਼ਾਂ ਮੈਂ ਤੁਹਾਨੂੰ ਦੱਸੂਗਾ ਨਾ ਜਿਹੜੀਆਂ, ਨੋਟ ਕਰਿਓ, ਬੜੀਆਂ ਸਿੰਪਲ ਸਾਦੀਆਂ ਚੀਜ਼ਾਂ ਆਰਾਮ ਨਾਲ ਤੁਹਾਨੂੰ ਕਿ ਪੰਸਾਰੀ ਦੀ ਦੁਕਾਨ 'ਚੋਂ ਮਿਲ ਜਾਣ, ਲਿਆ ਕੇ ਆਪਣੇ ਖੁੱਡੇ 'ਚ ਪੱਕੀਆਂ ਰੱਖਿਆ ਕਰੋ। ਗਰਮ ਕਬੂਤਰ ਹੋ ਗਿਆ ਤੁਹਾਡਾ ਜ਼ਿਆਦਾ, ਚਾਹੇ ਹੀਟ ਅਪ ਜਿਹਨੂੰ ਕਹਿ ਦਿੰਦੇ ਆ, ਉਹ ਹੋ ਗਿਆ, ਇਹਨੂੰ ਠੰਡਾ ਕਿਵੇਂ ਕਰਨਾ? ਸਭ ਤੋਂ ਸਿੰਪਲ ਸਾਦਾ ਤਰੀਕਾ ਯਾਰ, ਅਸੀਂ ਰੱਬ ਨੂੰ ਜਾਣਦੇ ਨੇ, ਝੂਠ ਨਹੀਂ ਬੋਲਣੇ। ਮੈਂ ਆਪ ਜਦੋਂ ਵੀ ਕਬੂਤਰ ਸਾਂਭਦਾ, ਇਸੇ ਚੀਜ਼ ਨਾਲ ਸਾਂਭਦਾ। ਪਤਾ ਨਹੀਂ ਲੋਕ ਓਹਲਾ ਰੱਖਦੇ ਆ, ਅਲੱਗ ਚੀਜ਼ ਆ। ਜਿਹੜੇ ਸੌਰੀ ਸ਼ਾਗਿਰਦ ਵੀ ਆ ਮੁੰਡਾ, ਉਹਨੂੰ ਵੀ ਪਤਾ ਇਸ ਚੀਜ਼ ਦਾ। ਆਪਾਂ ਰਾਤ ਨੂੰ ਦਹੀਂ ਭੇ ਦਿੰਦੇ ਹਾਂ। ਦਹੀਂ ਜਿਹੜਾ, ਦਹੀਂ ਨੂੰ ਚੰਗੀ ਤਰ੍ਹਾਂ ਫੈਂਟ ਲੈਣਾ, ਤਿੰਨ ਚਾਰ ਵਿੱਚ ਐਂ ਚੁਟਕੀ ਭਰ ਕੇ ਵਿੱਚ ਜੀਰੇ ਸੁੱਟ ਦੇਣੇ, ਇੱਕ ਦੋ ਉਂਗਲਾਂ ਦੀ ਚੁਟਕੀ ਤਵਾਸੀਰ ਹੁੰਦੀ ਜਿਹੜੀ, ਪੀਹ ਕੇ ਉਹ ਵਿੱਚ ਪਾ ਦੇਣੀ, ਚੰਗੀ ਤਰ੍ਹਾਂ ਉਹਨੂੰ ਫੈਂਟ ਕੇ ਕੱਪੜੇ 'ਚ ਬੰਨ੍ਹ ਕੇ ਨੁੱਚੜਾ ਰੱਖ ਦੇਣਾ। ਸਵੇਰ ਨੂੰ ਜਿਹੜਾ ਉਹਦਾ ਪਾਣੀ ਨਿਕਲਣਾ, ਨਿਹਾਰ ਨਰਨੇ ਕਲੇਜੇ ਕਬੂਤਰ ਨੂੰ ਪੰਜ ਵਜੇ ਦੇ ਕੇ ਤੇ ਧੁੱਪੇ ਬਿਠਾ ਦੇਣਾ। ਠੀਕ ਹੈ ਜੀ। ਤੇ ਕਬੂਤਰ ਤੁਸੀਂ ਜਦੋਂ ਬਿੱਠਾਂ ਵੇਖੋਗੇ, ਆਪੇ ਤੁਹਾਨੂੰ ਪਤਾ ਲੱਗ ਜਾਊਗਾ ਕਿ ਠੰਡਾ ਕਬੂਤਰ ਕਿਹੋ ਜਿਹੀ ਬਿੱਠਾਂ ਮਾਰਦਾ, ਪੂਰਾ ਸਾਫ਼ ਹੋ ਜਾਣਾ ਉਹਨੇ। ਠੀਕ ਹੈ, ਤੇ ਇਹ ਕਬੂਤਰ ਤੁਹਾਡਾ ਹੋ ਜਾਣਾ ਵਾ ਠੰਡਾ। ਠੀਕ ਹੈ, ਹੁਣ ਆਏ ਨੇ ਵੀਰ ਜੀ ਆਪਾਂ ਗਰਮ ਕਰਨ ਵਾਲੇ ਬੰਨੇ, ਗਰਮ ਕਬੂਤਰ ਕਿਵੇਂ ਕਰਨਾ। ਚੀਜ਼ਾਂ ਤੇ ਲੋਕ ਯਾਰ ਬੜੀਆਂ ਲਿਖਾ ਜਾਂਦੇ ਆ, ਵੀ ਪਾ ਦਿਓ, ਆ ਵੀ ਪਾ ਦਿਓ, ਆ ਵੀ ਪਾ ਦਿਓ। ਮੈਂ ਤੇ ਅਸੀਂ ਜਿਹੜੀ ਚੀਜ਼ਾਂ ਯੂਜ਼ ਕਰਦੇ, ਇੱਕ ਗਲਾਸ ਪਾਣੀ ਦਾ ਲਓ ਕਬੂਤਰਾਂ ਦੇ ਹਿਸਾਬ ਨਾਲ। ਜੇ ਤੁਹਾਡੇ ਕੋਲ ਦਸ ਕਬੂਤਰ ਆ ਤੇ ਐਡਾ ਕੁ ਟੋਟਾ ਇੱਕ ਦਾਲਚੀਨੀ ਦਾ ਪਾ ਦਿਓ, ਇੱਕ ਜਿਹੜੀ ਪੂਰੀ ਕਾਲੀ ਇਲਾਚੀ ਆ ਖੋਲ ਕੇ ਵਿੱਚ ਸੁੱਟ ਦਿਓ, ਦੋ ਚੀਜ਼ਾਂ ਹੋ ਗਈਆਂ। ਇੱਕ ਚੁਟਕੀ ਭਰ ਕੇ ਤਿੰਨਾਂ ਉਂਗਲਾਂ ਦੀ ਉਹਦੇ ਵਿੱਚ ਸੌਂਫ ਦੀ ਪਾ ਦਿਓ। ਠੀਕ ਹੈ ਜੀ। ਥੋੜ੍ਹੇ ਜਿਹੇ ਫੁੱਲ ਗੁਲਾਬ ਦੇ ਪੱਤੇ ਉਹ ਪਾ ਦਿਓ, ਦੋ ਮੁਨੱਕੇ ਖੋਲ ਕੇ ਵਿੱਚ ਸੁੱਟ ਦਿਓ। ਪਾਣੀ ਜਦੋਂ ਇੱਕ ਗਲਾਸ ਪਾਇਆ ਤੁਸੀਂ, ਅੱਧਾ ਰਹਿ ਗਿਆ, ਲਾ ਲਓ, ਪੁਣ ਲਓ, ਪੰਜ ਪੰਜ ਐਮ ਐਲ ਇਹ ਪਾਣੀ ਰਾਤ ਨੂੰ ਕੋਈ ਸੱਤ ਵਜੇ ਤੇ ਪੰਜ ਪੰਜ ਐਮ ਖੁੱਡੇ ਦੇ ਵਿੱਚ ਛੱਡ ਦਿਓ ਤੇ ਸਵੇਰ ਨੂੰ ਕਬੂਤਰ ਤੁਹਾਡਾ ਗਰਮ ਹੀ ਹੋਇਆ ਹੋਊਗਾ। ਛੱਡੋ ਕਬੂਤਰ ਨੂੰ, ਤੁਹਾਡਾ ਕਬੂਤਰ ਜੇ ਠੰਡ ਥੱਲੇ ਥੱਲੇ ਚੱਕਰ ਮਾਰਦਾ ਤੇ ਅਗਲੇ ਦਿਨ ਕਬੂਤਰ ਬੰਦੀ 'ਚ ਉੱਡੂਗਾ। ਠੀਕ ਹੈ ਜੀ। ਹੁਣ ਕਬੂਤਰ ਮੋਹਦਿਲ ਕਿਵੇਂ ਕਰਨਾ? ਜਿਸ ਤਰ੍ਹਾਂ ਸਵੇਰੇ ਤੁਸੀਂ ਕਬੂਤਰ ਗਰਮ ਕੀ ਠੰਡਾ ਕੀਤਾ, ਉਹਦੀ ਸੌਰੀ, ਸਵੇਰੇ ਕਬੂਤਰ ਦੀ ਗਰਮੀ ਕੱਢੀ ਅੰਦਰੋਂ, ਠੰਡਾ ਕੀਤਾ, ਤੇ ਸ਼ਾਮਾਂ ਨੂੰ ਕਬੂਤਰ ਗਰਮ ਕਰ ਦਿਓ ਹਲਕਾ ਜਿਹਾ, ਤੇ ਇਹਦੀ ਤਸੀਰ ਹੋ ਜਾਣੀ ਮੋਦਿਲ। ਇਹਨੂੰ ਆਪਾਂ ਮੋਦਿਲ ਕਹਿ ਦਿੰਦੇ ਹਾਂ। ਇਹ ਬਾਜੀ 'ਚ ਛੱਡਣ ਵਾਲੇ ਕਬੂਤਰ ਵੀਰ ਜੀ ਮੋਦਿਲ ਛੱਡੀਦਾ ਤੇ ਮੋਦਿਲ ਕਬੂਤਰ ਉੱਡਦਾ। ਤੇ ਵੀਰ ਜੀ ਇਹੀ ਅੱਜ ਦਾ ਟੌਪਿਕ। ਤੇ ਜੇ ਤੁਸੀਂ ਚਾਹੁੰਦੇ, ਜਿਵੇਂ ਮੈਂ ਪਿੱਛੇ ਦੱਸ ਗਿਆ, ਵੀਡੀਓ ਦਵਾਂ, ਤੇ ਜਰੂਰ ਕਮੈਂਟ ਕਰਕੇ ਦੱਸਿਓ, ਆਪਾਂ ਜਲਦੀ ਟੌਪਿਕ ਤੇ ਵੀਡੀਓ ਲੈ ਕੇ ਆਵਾਂਗੇ। ਤੇ ਇੰਨਾ ਕਹਿੰਦਾ ਵੀਡੀਓ ਮੈਂ ਸਮਾਪਤ ਕਰਦਾ ਅੱਜ ਦੀ। ਰੱਬ ਰਾਖਾ, ਸਤਿ।